ਵਾਹਿਗੁਰੂ ਜੀ ਕੀ ਫਤਿਹ। ਕਹਿਰ ਦੀ ਗਰਮੀ ਦੇ ਅੰਦਰ ਇਸ ਸਿਆਸੀ ਗੁੰਡਾ ਗੱਠਜੋੜ ਦੇ ਬਰਖਲਾਫ ਤੁਸੀਂ ਇਕੱਠੇ ਹੋਏ ਹੋ। ਪਿਛਲੇ ਦਿਨੀ ਜਿਹੜੀ ਘਟਨਾ ਵਾਪਰੀ ਮੇਰੇ ਮੁੰਡੇ ਨੂੰ ਲੈ ਕੇ, ਉਹਦੀ ਜਾਨ ਹੈ ਜਿਹੜੀ ਉਹ ਤੁਹਾਡੀਆਂ ਦੁਆਵਾਂ ਕਰਕੇ ਬਚੀ ਹੈ, ਨਹੀਂ ਮਾਰਨ ਵਾਲਿਆਂ ਨੇ ਕਿਸੇ ਪ੍ਰਕਾਰ ਦੀ ਕੋਈ ਕਸਰ ਨਹੀਂ ਛੱਡੀ। ਜਿਹੜੀ ਘਟਨਾ ਵਾਪਰੀ ਉਹ ਪੂਰਨ ਤੌਰ ਤੇ ਐਕਸੀਡੈਂਟ ਦਾ ਰੂਪ ਸੀਗਾ, ਪਰ ਇੱਥੇ ਦੀ ਗੰਦੀ ਸਿਆਸਤ ਕਰਨ ਵਾਲੇ ਲੋਕਾਂ ਨੇ, ਇੱਥੇ ਦੇ ਪੁਲਿਸ ਪੁਲਿਸ ਪ੍ਰਸ਼ਾਸਨ ਨੇ ਇਹ ਸੋਚਿਆ ਵੀ ਮੌਕਾ ਹੁਣ ਇਹਨਾਂ ਨੂੰ ਇੱਥੇ ਨੱਪਣ ਦਾ। ਜੇ ਮਨਜੀਤ ਘਰਾਚੋ ਨੂੰ, ਜਗਤਾਰ ਨੂੰ ਜੇਲ੍ਹ 'ਚ ਬੰਦ ਕੀਤਾ ਜਾਂਦਾ ਤਾਂ ਭਰਾਵੋ ਫਾਇਦਾ ਕਿਹਦਾ? ਕਿਹਦੇ ਲਈ ਇਹ ਲੋਕ ਲੜਦੇ ਆ? ਕਿਹਦੇ ਲਈ ਘਰੋਂ ਨਿਕਲਦੇ ਆ? ਤੁਹਾਡੇ ਲਈ। ਕਦੇ ਨਹੀਂ ਸੋਚਿਆ ਵੀ ਇਹ ਮਜ਼ਦੂਰ ਹੈ, ਆਹ ਕਿਸਾਨ ਹੈ ਤੇ ਆਹ ਦੁਕਾਨਦਾਰ ਹੈ। ਇਸ ਜਥੇਬੰਦੀ ਦਾ ਜਿਹੜਾ ਰਾਹ ਘੇਰਨ ਲੱਗੇ ਹੋਏ ਆ, ਬਹੁਤ ਪਰਿਵਾਰ ਇੱਥੇ ਬੈਠੇ ਆ ਜਿਨ੍ਹਾਂ ਦੇ ਬੂਹੇ ਇਸ ਜਥੇਬੰਦੀ ਕਰਕੇ ਖੁੱਲੇ ਆ। ਇਹ ਗੱਲ ਪੂਰਨ ਤੌਰ ਤੇ ਇੱਥੇ ਦੇ ਗੰਦੀ ਸਿਆਸਤ ਕਰਨ ਵਾਲੇ ਲੋਕਾਂ ਨੂੰ ਝੁਕਦੀ ਹੈ। ਇਹ ਉਹ ਆਗੂ ਨੇ ਮਨਜੀਤ ਹੋਰੀ, ਜਿੱਥੋਂ ਜਥੇਬੰਦੀ ਦੇ ਅੰਦਰ ਕਦਮ ਰੱਖਿਆ, ਨਿੱਜੀ ਜ਼ਿੰਦਗੀ ਨੂੰ ਤਿਆਗ ਦਿੱਤਾ, ਨਿੱਜ ਤਿਆਗ ਕੇ ਜਥੇਬੰਦੀ ਵਿੱਚ ਪੈਰ ਧਰਿਆ। ਮਹੀਨੇ 'ਚ ਪੱਚੀ ਦਿਨ ਜਥੇਬੰਦੀ ਦੇ ਲੇਖੇ 'ਚ ਨੇ, ਜਥੇਬੰਦੀ ਦੇ 'ਚ। ਇਹ ਮੂੰਹੋਂ ਕਹਿਣ ਵਾਲੀ ਗੱਲ ਨਹੀਂ, ਲਿਖਤੀ ਰੂਪ ਦੇ ਅੰਦਰ ਰਜਿਸਟਰ ਦੇ ਵਿੱਚ ਦਰਜ ਹੈ। ਪੁੱਛਿਆ ਜਾਂਦਾ ਕਿੰਨਾ ਸਮਾਂ ਦਿਓਗੇ? ਮਹੀਨੇ 'ਚ ਪੱਚੀ ਦਿਨ ਨੇ, ਪੱਚੀ ਦਿਨ ਸੱਜਣੋ ਤਾਂ ਚੁੱਭਦੇ ਨੇ ਆਗੂ ਇੱਥੇ ਦੇ ਪ੍ਰਸ਼ਾਸਨ ਨੂੰ। ਨਹੀਂ ਬਾਜ ਬੰਦ ਹੋਊਗੀ, ਲੋਹੇ ਦੀ ਢਾਲ ਬਣ ਕੇ ਲੜਦੇ ਰਹਾਂਗੇ। ਸਾਨੂੰ ਪਤਾ ਜੇਲ੍ਹਾਂ ਨਾਲ ਨਹੀਂ ਸਰੂਗਾ, ਛਾਤੀ 'ਚ ਗੋਲੀਆਂ ਮਰਵਾਉਣੀਆਂ ਪੈਣੀਆਂ, ਗੋਲੀਆਂ। ਉੱਥੋਂ ਵੀ ਜ਼ਬਾਨ ਬੰਦ ਨਹੀਂ ਹੋਣੀ, ਸਿਰਿਆਂ 'ਚੋਂ ਬੋਲਾਂਗੇ। ਇਸ ਲੋਕਾਂ ਲਈ ਬੋਲਦੇ ਰਹੇ ਆ, ਬੰਦ ਬੰਦ ਕੱਟ ਕੇ ਦੇਖੇ ਆ, ਫਾਂਸੀਆਂ ਤੇ ਚੜ੍ਹ ਕੇ ਦੇਖੇ ਆ ਭਗਤ ਸਿੰਘ ਹੋਰਾਂ ਨੂੰ। ਕਿੰਨੇ ਭਗਤ ਸਿੰਘਾਂ ਨੇ ਜਨਮ ਲਿਆ, ਪਰ ਅੱਜ ਤੱਕ ਇਹ ਜ਼ਬਾਨ ਬੰਦ ਨਹੀਂ ਹੋਈ। ਕੌਣ ਹੁੰਦਾ ਇੱਥੇ ਦਾ ਥਾਣੇਦਾਰ ਵੀ ਸਾਡੀ ਜ਼ਬਾਨ ਨੂੰ ਬੰਦ ਕਰ ਦੂਗਾ? ਨਹੀਂ ਸੱਜਣੋ, ਖਤਰਨਾਕ ਗੱਲ ਇਹ ਖੇਡ ਖੇਡ ਰਹੇ ਆ ਵੀ ਕਿਸਾਨਾਂ ਤੇ ਮਜ਼ਦੂਰਾਂ ਦੀ ਇੱਕ ਵੱਡੀ ਲੜਾਈ ਖੜੀ ਕੀਤੀ ਜਾਵੇ। ਜਿਹੜਾ ਭਾਜਪਾ ਦਾ ਪੱਤਾ ਦੂਜੀਆਂ ਸਟੇਟਾਂ 'ਚ ਕੰਮ ਕਰਦਾ, ਜਾਤ ਪਾਤ ਦੇ ਨਾਂ ਤੇ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ ਜਾਂਦਾ। ਇੱਥੇ ਧਰਮ ਦੇ ਨਾਂ ਤੇ ਲੋਕ ਸੂਝ ਰੱਖਦੇ ਆ, ਪਰ ਨਵਾਂ ਪੱਤਾ ਖੇਡ ਰਿਹਾ ਹੈ। ਇਸ ਮੁੱਦੇ ਨੂੰ ਲੈ ਕੇ ਵੱਡੀ ਗੱਲ ਖੜੀ ਕਰਕੇ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਪਾੜਾ ਪਾ ਕੇ ਇਹਨੂੰ ਜੰਗ ਦਾ ਮੈਦਾਨ ਬਣਾਇਆ ਜਾਵੇ, ਪਰ ਪਾਣੀ ਫੇਰਾਂਗੇ ਪਾਣੀ ਉਸ ਗੰਦੀ ਰਾਜਨੀਤੀ ਕਰਨ ਵਾਲੇ ਲੋਕਾਂ ਤੇ। ਛੁਰਾ ਮਾਰ ਕੇ ਕਲਰਕੋਟ ਦੇ ਅੰਦਰ ਮਜ਼ਦੂਰਾਂ ਦਾ ਬੱਚਾ ਮਾਰ ਦਿੱਤਾ, ਪਰ ਕਿੱਥੇ ਨੇ ਉਹ ਲੋਕ ਜਿਹੜੇ ਕਹਿੰਦੇ ਆ ਆ ਹੋਰ ਧਾਰਾ ਲਾ ਕੇ ਮਨਜੀਤ ਘਰਾਚੋ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ? ਮੰਨ ਕੇ ਆਏ ਹੋਏ ਆ, ਲੰਬਾ ਸਮਾਂ ਜੇਲ੍ਹ 'ਚ ਜਾਣਾ ਪੈ ਸਕਦਾ। ਸਾਰਾ ਪਰਿਵਾਰ ਬੈਠਿਆ, ਸਾਰਾ ਪਰਿਵਾਰ ਇਹ ਗੱਲ ਨੂੰ ਕਬੂਲ ਕਰਦਾ, ਕਬੂਲ। ਜਿਹੜੀ ਲੜਾਈ, ਜਿਹੜੇ ਲੋਕ ਇਹ ਲੋਕਾਂ ਲਈ ਲੜਦੇ ਆ, ਇਹ ਕੰਡਿਆਂ ਦਾ ਰਸਤਾ, ਇਹ ਸੂਲਾਂ ਦਾ ਰਸਤਾ, ਸੂਲਾਂ ਦੇ ਰਸਤਿਆਂ ਤੇ ਤੁਰੇ ਹੋਏ ਆ। ਬਾਟ ਕਿੱਥੇ ਤੱਕ ਤੈਅ ਹੁੰਦੀ ਹੈ? ਜਿੱਥੇ ਤੱਕ ਜ਼ਿੰਦਗੀ ਰਹੂਗੀ, ਇਹ ਬਾਟ ਇਸ ਲੋਕਾਂ ਲਈ ਤੈਅ ਕਰਦੇ ਰਹਾਂਗੇ। ਬੋਲਦੇ ਰਹਿਣਗੇ ਗਲ, ਲੜਦਿਆਂ ਰਹਿਣਗੀਆਂ ਇਹ ਸਾਡੀਆਂ ਭਾਵਨਾਵਾਂ ਤੁਹਾਡੇ ਲਈ। ਇਹ ਉਹਨਾਂ ਦੇ ਹੱਥ ਵਿੱਚ ਛੁਰੇ ਫੜਾਉਣਾ ਚਾਹੁੰਦੇ ਆ, ਉਹਨਾਂ ਦੇ ਹੱਥਾਂ ਵਿੱਚ ਇਹ ਦਾਜ ਫੜਾਉਣਾ ਚਾਹੁੰਦੇ ਆ, ਉਹਨਾਂ ਦੇ ਹੱਥਾਂ 'ਚ ਨਸ਼ੇ ਵਾਲੇ ਟੀਕੇ ਫੜਾਉਣੇ ਚਾਹੁੰਦੇ ਆ, ਪਰ ਆ ਜਥੇਬੰਦੀ ਇਹ ਸਾਰੀਆਂ ਗੱਲਾਂ ਤੋਂ ਹਟ ਕੇ ਲੜਦੀ ਹੈ। ਅਸੀਂ ਉਸੇ ਨੌਜਵਾਨਾਂ ਦੇ ਹੱਥਾਂ 'ਚ ਪੈਨ ਦੇਖਣਾ ਚਾਹੁੰਦੇ ਆ, ਕਲਮਾਂ ਦੇਖਣਾ ਚਾਹੁੰਦੇ ਆ ਪੰਜਾਬ ਦੇ ਲੋਕੋ, ਉਹਨਾਂ ਦੇ ਹੱਥਾਂ 'ਚ ਚੰਗੀਆਂ ਡਿਗਰੀਆਂ ਦੇਖਣੀਆਂ ਚਾਹੁੰਦੇ ਆ। ਪਰ ਗੰਦੀ ਰਾਜਨੀਤੀ ਕਰਨ ਵਾਲੇ ਲੋਕਾਂ ਨੂੰ ਇਹ ਗੱਲ ਕਦਾ ਝੱਤ ਪਸੰਦ ਨਹੀਂ। ਕਿਉਂ? ਇਹਨਾਂ ਦੀਆਂ ਦੁਕਾਨਾਂ, ਇਹਨਾਂ ਦੇ ਅੱਡੇ, ਇਹਨਾਂ ਦੇ ਥਾਣੇ ਇਸ ਗੱਲ ਨੂੰ ਇਜਾਜ਼ਤ ਨਹੀਂ ਦਿੰਦੇ। ਜੇ ਉਹਨਾਂ ਦੇ ਹੱਥਾਂ 'ਚ ਨਸ਼ੇ ਹੋਣਗੇ, ਉਹਨਾਂ ਦੇ ਹੱਥਾਂ 'ਚ ਛੁਰੇ ਹੋਣਗੇ, ਜੇ ਉਹ ਅਪਰਾਧੀ ਹੋਣਗੇ ਤਾਂ ਇਹਨਾਂ ਦੀਆਂ ਦੁਕਾਨਾਂ ਚੱਲਣਗੀਆਂ। ਆਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹਦੇ ਟੋਟਲ ਸਿਪਾਹੀ ਇਹ ਲੜਾਈ ਲੜ ਰਹੇ ਆ ਵੀ ਇਹ ਅਸੀਂ ਇਹਨਾਂ ਨੂੰ ਛੁਰੇ ਨਹੀਂ ਚੱਕਣ ਦੇਵਾਂਗੇ, ਇਹਨਾਂ ਨੂੰ ਨਸ਼ੇ ਨਹੀਂ ਵਰਤਾਉਣ ਦੇਵਾਂਗੇ, ਇਸ ਗੰਦੀ ਰਾਜਨੀਤੀ ਦਾ ਸ਼ਿਕਾਰ ਨਹੀਂ ਹੋਣ ਦੇਵਾਂਗੇ। ਤਾਂ ਕਰਕੇ ਚਾਹੁੰਦੇ ਆ ਵੀ ਮਨਜੀਤ ਘਰਾਚੋ ਹੋਰਾਂ ਦੀ ਜ਼ਬਾਨ ਬੰਦ ਕੀਤੀ ਜਾਵੇ। ਜ਼ਬਾਨ ਬੰਦ ਨਹੀਂ ਹੋਊਗੀ। ਇਹ ਸਿਵੇ ਵੀ ਬੋਲਣਗੇ ਸਾਡੇ, ਸਾਡੀਆਂ ਕਬਰਾਂ ਵੀ ਬੋਲਣਗੀਆਂ। ਇਸ ਲੋਕਾਂ ਲਈ ਜਿਹੜੇ ਪਾਸੇ ਇਹ ਸਮਾਜ ਨੂੰ, ਇਹ ਪੰਜਾਬ ਨੂੰ ਲਈ ਜਾਂਦੇ ਆ, ਇਹਦੇ ਵਿੱਚ ਟੋਟਲ ਰਾਜਨੀਤਿਕ ਜਿੰਨੀਆਂ ਪਾਰਟੀਆਂ ਨੇ ਉਹ ਸਾਰੀਆਂ ਰਲੀਆਂ ਹੋਈਆਂ, ਸਾਰੀਆਂ ਉਹਨਾਂ ਦੀਆਂ ਸਾਰੀਆਂ ਦੇ ਬੰਦੇ ਇਹ ਰੋਲ ਅਦਾ ਕਰ ਰਹੇ ਆ ਵੀ ਇਹਨੂੰ ਪੂਰਨ ਤੌਰ ਤੇ ਐਸਸੀ ਐਕਟ ਲਾ ਕੇ ਐਸਸੀਆਂ ਦੇ ਬਰਖਲਾਫ, ਮਜ਼ਦੂਰਾਂ ਦੇ ਬਰਖਲਾਫ ਭੜਕਾ ਕੇ ਕਿਵੇਂ ਹੰਗਾਮਾ ਖੜਿਆ ਕਰਿਆ ਕਰਿਆ ਜਾਵੇ। ਪਰ ਉਹ ਲੋਕਾਂ ਨੇ ਕਿਰਦਾਰ ਦੇਖਿਆ ਸੱਜਣੋ, ਜਿਹੜੇ ਲੜਾਈ ਨੂੰ ਪਿੱਛੋਂ ਹਵਾ ਦੇ ਰਹੇ ਆ ਹਵਾ, ਉਹਨਾਂ ਦੇ ਕਿਰਦਾਰ ਜੇ ਤੁਸੀਂ ਪਿੱਛੇ ਨਿਗਾਹ ਮਾਰੋਗੇ ਤੁਹਾਨੂੰ ਨਜ਼ਰ ਪਊਗੀ ਵੀ ਇਹ ਕਿਹੋ ਜਿਹੇ ਕਿਰਦਾਰ ਦੇ ਲੋਕ ਹੈ ਜਿਹੜੇ ਇਹਨੂੰ ਟੂਰ ਦੇਣ ਲੱਗੇ ਹੋਏ ਆ। ਇੱਥੇ ਦਾ ਪ੍ਰਸ਼ਾਸਨ ਵੀ ਨਹੀਂ ਭੁੱਲਿਆ ਹੋਇਆ ਵੀ ਮਨਜੀਤ ਹੋਰੀਂ ਇਹ ਜਥੇਬੰਦੀ ਦੇ ਸਿਪਾਹੀ ਕਿਹੜੀ ਲੜਾਈ ਲੜ ਰਹੇ ਆ ਤੇ ਕਿਹੜੀ ਲੜਾਈ ਲੜਨ ਲੱਗੇ ਹੋਏ ਆ। ਉਹਨਾਂ ਨੂੰ ਕੋਈ ਇਹ ਨਹੀਂ ਹੈ ਵੀ ਪਤਾ ਨਹੀਂ, ਪਤਾ ਸਾਰੀ ਗੱਲ ਦਾ, ਪਰ ਉਹ ਚਾਹੁੰਦੇ ਨਹੀਂ ਇੱਕ ਚੰਗਾ ਸਮਾਜ ਹੋਵੇ, ਇੱਥੇ ਵਿੱਦਿਆ ਹੋਵੇ, ਇੱਥੇ ਚੰਗੇ ਹਸਪੀਟਲ ਹੋਣ ਜਿੱਥੇ ਸਾਡੇ ਮਜ਼ਦੂਰ ਕਿਸਾਨਾਂ ਦਾ ਫਰੀ ਇਲਾਜ ਕੀਤਾ ਜਾਵੇ ਤੇ ਫਰੀ ਸਾਡੇ ਮੁੰਡੇ ਆਈਪੀਐਸ ਹੋਣ, ਡਾਕਟਰ ਹੋਣ। ਅਸੀਂ ਉਹਨਾਂ ਦੇ ਹੱਥਾਂ 'ਚ ਛੁਰੇ ਨਹੀਂ, ਅਸੀਂ ਉਹਨਾਂ ਨੂੰ ਡਾਕਟਰ ਦੇਖਣਾ ਚਾਹੁੰਦੇ ਹਾਂ। ਡਾਕਟਰ। ਜੋ ਘਟਨਾ ਵਾਪਰੀ ਹੈ, ਮੈਨੂੰ ਸਾਰੀ ਜ਼ਿੰਦਗੀ ਪਛਤਾਵਾ ਰਹੂਗਾ ਉਸ ਉੱਤੇ, ਪਰ ਇੱਕ ਵੱਡਾ ਐਕਸੀਡੈਂਟ ਸੀਗਾ ਜਿਹਨੂੰ ਉਹਨਾਂ ਨੇ ਖਤਰਨਾਕ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੇ ਲੋਕੋ, ਤੁਸੀਂ ਭਲੀ ਭਾਂਤੀ ਜਾਣਦੇ ਹੋ ਇਹ ਜਥੇਬੰਦੀ ਕਿਹੜੇ ਤਰੀਕੇ ਨਾਲ ਲੜਦੀ ਹੈ। ਰਾਤਾਂ ਨੂੰ ਗਿਆਰਾਂ ਗਿਆਰਾਂ ਵਜੇ, ਬਾਰਾਂ ਬਾਰਾਂ ਵਜੇ ਉੱਠ ਕੇ ਜਾਂਦੇ ਰਹੇ ਆ। ਬੱਕਰੀਆਂ ਮੱਚ ਕੇ ਮਰ ਗਈਆਂ ਮਜ਼ਦੂਰਾਂ ਦੀਆਂ। ਇੱਥੇ ਦੇ ਰਾਜ ਕਰਦੇ ਲੋਕ ਉੱਥੇ ਮੌਕੇ ਤੇ ਪਹੁੰਚਦੇ ਆ, ਜਾ ਕੇ ਕਹਿੰਦੇ ਆ ਬੱਕਰੀਆਂ ਨੂੰ ਦੱਬ ਦਿੱਤਾ ਜਾਵੇ, ਨਹੀਂ ਵੱਡੇ ਪੱਧਰ ਤੇ ਬਿਮਾਰੀ ਫੈਲਣ ਦਾ ਡਰ ਹੈ। ਮੇਰੇ ਨਾਲ ਸਾਡੇ ਖਜ਼ਾਨਚੀ ਬਲਵਿੰਦਰ ਸਿੰਘ ਘਨੌਰ, ਜਿਹੜੇ ਮਜ਼ਦੂਰਾਂ ਦੇ ਵਿੱਚੋਂ ਨੇ, ਉਹਨੇ ਫੋਨ ਕੀਤਾ, ਪ੍ਰਧਾਨ ਜੀ ਇਹ ਗੱਲ ਕਹਿੰਦੇ ਨੇ ਇੱਥੇ ਦੇ ਜਿਹੜੇ ਰਾਜ ਕਰਦੇ ਲੋਕ ਹੈ। ਅਸੀਂ ਕਿਹਾ ਉੱਥੇ ਸਾਢੇ ਨੌ ਵਜੇ ਅਸੀਂ ਪਹੁੰਚੇ, ਰਾਤ ਦੇ ਸਾਨੂੰ ਗਿਆਰਾਂ ਵੱਜ ਗਏ ਪੂਰੀ ਕਾਰਵਾਈ ਕਰਦਿਆਂ ਨੂੰ। ਅਸੀਂ ਕਿਹਾ ਬੱਕਰੀਆਂ ਨਹੀਂ ਦੱਬੀਆਂ ਜਾਣਗੀਆਂ ਉਹਨਾਂ ਤੱਕ ਜਿੰਨਾ ਤੱਕ ਇਸ ਪਰਿਵਾਰ ਨੂੰ ਕੋਈ ਪੈਸਿਆਂ ਦੀ ਸੇਧ ਵੇਦ ਨਹੀਂ ਬਣਦੀ। ਅਸੀਂ ਤਿੰਨ ਚਾਰ ਦਿਨ ਲੜਾਈ ਲੜਦੇ ਰਹੇ, ਬੱਕਰੀਆਂ ਟੋਏ 'ਚ ਪਾ ਕੇ ਕਾਗਜ਼ ਨਾਲ ਢੱਕ ਦਿੱਤੀਆਂ। ਕਹਿ ਦਿੱਤਾ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਜੇ ਨਾ ਤੇ ਫੌਰੀ ਕਾਰਵਾਈ ਹੋਈ, ਇਹ ਬੱਕਰੀਆਂ ਇਸ ਟੋਏ ਚੋਂ ਨਿਕਲ ਕੇ ਟਰਾਲੀ ਵਿੱਚ ਪੈ ਕੇ ਇਹ ਡੀਸੀ ਦਫ਼ਤਰ ਪਹੁੰਚਣਗੀਆਂ, ਡੀਸੀ ਦਫ਼ਤਰ ਇਹ ਮੀਤ ਹੇਰ ਦੇ ਮਗਰ ਲੱਗੂਗੀ ਇਹ ਟਰਾਲੀ। ਉੱਥੋਂ ਰਾਤ ਨੂੰ ਮੀਟਿੰਗ ਕਰਦਾ ਪ੍ਰਸ਼ਾਸਨ ਵੀ ਇਹਨਾਂ ਦਾ, ਮਨਜੀਤ ਹੋਰਾਂ ਦਾ, ਹਰਜੀਤ ਹੋਰਾਂ ਦਾ ਕੋਈ ਇਲਾਜ ਕਰਨਾ ਪਊਗਾ। ਉਹੀ ਇਲਾਜ ਕਰਨ ਤੇ ਲੱਗੇ ਹੋਏ ਆ ਸੱਜਣੋਂ। ਮੈਂ ਜੇਲ੍ਹ ਤੋਂ ਨਹੀਂ ਡਰਦਾ, ਮੌਤ ਤੋਂ ਨਹੀਂ ਡਰਦਾ ਸੱਜਣੋਂ, ਮੈਂ ਡਰਦਾ ਇਸ ਗੱਲ ਤੋਂ, ਇਸ ਗੱਲ ਨੂੰ ਲੈ ਕੇ ਇਹ ਸਾਡੇ ਭਾਈਚਾਰਕ ਸਾਂਝ ਦੇ ਅੰਦਰ ਪਾੜਾ ਪਾਉਣ ਚ ਇਹ ਗੰਦੀ ਰਾਜਨੀਤੀ ਕਰਨ ਵਾਲੇ ਲੋਕ ਕਾਮਯਾਬ ਨਾ ਹੋ ਜਾਣ। ਇਹ ਜ਼ਿੰਮੇਵਾਰੀ ਤੁਹਾਡੀ ਹੈ। ਤੁਸੀਂ, ਤੁਹਾਡੇ ਆਗੂਆਂ ਨੇ ਮੈਨੂੰ ਸੁਨੇਹਾ ਦਿੱਤਾ ਵੀ ਪ੍ਰਧਾਨ ਜੀ ਤੈਨੂੰ ਜੇਲ੍ਹ ਛੱਡ ਕੇ ਆਉਣਾ। ਮੇਰਾ ਇੱਕ ਸ਼ਬਦ ਨਹੀਂ ਸੀਗਾ ਵੀ ਪ੍ਰਧਾਨ ਜੀ ਬਾਹਰ ਦੀ ਬਾਹਰ ਜ਼ਮਾਨਤ ਹੋ ਸਕਦੀ ਹੈ, ਤੁਸੀਂ ਮੇਰੀ ਬਾਹਰ ਦੀ ਬਾਹਰ ਜ਼ਮਾਨਤ ਕਰਾ ਲਓ। ਨਹੀਂ, ਸੱਚ ਬਚਨ ਕਿਹਾ ਜਥੇਬੰਦੀ ਨੂੰ ਵੀ ਮੈਂ ਤਿਆਰ ਹਾਂ, ਮੈਨੂੰ ਅੱਧੀ ਰਾਤ ਠਾਲ ਕੇ ਤੁਸੀਂ ਜੇਲ੍ਹ ਵਿੱਚ ਛੱਡ ਕੇ ਗੱਲ ਕਰੋ, ਮੈਂ ਜੇਲ੍ਹ ਜਾਣ ਲਈ ਤਿਆਰ ਹਾਂ। ਕਿਉਂ? ਮਾਨਸਿਕ ਤੌਰ ਤੇ ਜੇਲ੍ਹ ਜਾਣ ਲਈ ਜਦੋਂ ਜਥੇਬੰਦੀ ਵਿੱਚ ਕੰਮ ਕਰਨਾ ਸ਼ੁਰੂ ਕੀਤਾ, ਇਹ ਸੂਝ ਬਣੀ ਵੀ ਇਹ ਲੜਾਈ ਕੀ ਹੈ। ਇਹ ਇਕੱਲੀ ਲੜਾਈ ਇੱਥੇ ਫਸਲਾਂ ਦੀ ਨਹੀਂ, ਇੱਥੇ ਚੰਗੇ ਸਮਾਜ ਦੀ ਲੜਾਈ ਇਹ ਜਥੇਬੰਦੀ ਲੜ ਰਹੀ ਹੈ। ਇਹਦੇ ਲਈ ਜ਼ਿੰਦਗੀ ਲਾਵਾਂਗੇ, ਜ਼ਿੰਦਗੀ ਸੱਜਣੋ।
ਕੱਲੀ ਤਿੰਨ ਮਹੀਨਿਆਂ ਦੀ, ਛੇ ਮਹੀਨਿਆਂ ਦੀ ਜੇਲ੍ਹ ਨਹੀਂ, ਸਵਾਰਥ ਛੱਡ ਕੇ ਜਥੇਬੰਦੀ ਵਿੱਚ ਕਦਮ ਧਰਿਆ, ਕਾਤਰਾ ਕਾਤਰਾ ਲਾ ਦਿਆਂਗੇ ਤੁਹਾਡੇ ਤੇ। ਇੱਥੇ ਦਾ ਪੁਲਿਸ ਪ੍ਰਸ਼ਾਸਨ, ਇੱਥੇ ਦੇ ਰਾਜ ਕਰਦੇ ਲੋਕ ਜੇ ਚਾਹੁੰਦੇ ਐ ਵੀ ਇਹਨਾਂ ਦੀ ਜ਼ਬਾਨ ਬੰਦ ਕਰ ਦਿਆਂਗੇ, ਲੋਹੇ ਦੀ ਢਾਲ ਬਣ ਕੇ ਲੜਾਂਗੇ, ਅੱਗ ਦੀ ਨਾਲ ਬਣ ਕੇ ਨਿਕਲਾਂਗੇ, ਅੱਗ ਦੀ ਨਾਲ। ਇਹ ਲੋਕਾਂ ਨੂੰ ਸੁਨੇਹੇ ਦਿੰਦੇ ਰਹਾਂਗੇ, ਤੁਹਾਡੇ ਪਿੱਛੇ ਬੱਚਾ ਬੱਚਾ ਵਾਰ ਦਿਆਂਗੇ ਸੱਜਣੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ। ਧੰਨਵਾਦ ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਤੁਹਾਨੂੰ ਸਾਰੀ ਆਪਣੀ ਹਕੀਕਤ।